ਅਧੀਨ ਆਉਂਦੇ ਥਾਣਾ ਜੋਧਾ ਪੁਲਿਸ ਨੇ ਇਲਾਕੇ ਦੇ ਵਿੱਚ ਪੈਟਰੋਲ ਪੰਪ ਲੁੱਟਣ ਵਾਲੇ ਦੋ ਨੌਜਵਾਨਾਂ ਨੂੰ 24 ਘੰਟੇ ਦੇ ਅੰਦਰ ਹੀ ਕਾਬੂ ਕਰ ਲਿਆ ਹੈ। ਕਾਬੂ ਕੀਤੇ ਗਏ ਦੋਵੇਂ ਹੀ ਨੌਜਵਾਨਾਂ ਦੇ ਕੋਲੋਂ ਲੁੱਟ ਦੀ 10,000 ਦੀ ਰਕਮ, ਜਿਹੜੇ ਮੋਟਰਸਾਈਕਲ ਤੇ ਉਹ ਆਏ ਸਨ, ਉਹ ਵੀ ਬਰਾਮਦ ਕਰ ਲਿਆ ਗਿਆ ਹੈ। ਡੀਐਸਪੀ ਵਰਿੰਦਰ ਸਿੰਘ ਖੋਸਾ ਨੇ ਦੱਸਿਆ ਹੈ ਕਿ ਇਹ ਪੈਟਰੋਲ ਪੰਪ ਤੇ ਇਹਨਾਂ ਦੋਵੇਂ ਨੌਜਵਾਨਾਂ ਨੇ 100 ਰੁਪਏ ਦਾ ਪੈਟਰੋਲ ਪਵਾਇਆ ਤੇ ਪੈਟਰੋਲ ਪਾਉਣ ਵਾਲੇ ਮੁਲਾਜ਼ਮ ਦੇ ਕੋਲ ਜਿਹੜਾ ਹੈ ਉਸ ਦਾ ਕੈਸ਼ ਦਾ ਬੈਗ ਵੀ ਲੁੱਟ ਕੇ ਫਰਾਰ ਹੋ ਗਏ, ਜਿਸ ਦੀ ਪੂਰੀ ਘਟਨਾ ਸੀਸੀਟੀਵੀ 'ਚ ਕੈਦ ਹੋ ਗਈ ਹੈ ਤੇ ਪੁਲਿਸ ਨੇ ਸੀਸੀਟੀਵੀ ਦੇ ਆਧਾਰ ਤੇ ਤਕਨੀਕੀ ਢੰਗ ਦੇ ਨਾਲ ਦੋਵਾਂ ਨੂੰ ਕਾਬੂ ਕਰ ਲਿਆ।
ਲੁਧਿਆਣਾ ਰੂਰਲ ਦੇ ਥਾਣਾ ਜੋਧਾਂ ਵਿਖੇ ਕੱਲ ਸਾਨੂੰ ਕਰੀਬ 1 ਵਜੇ ਕੰਟਰੋਲ ਰੂਮ ਰਾਹੀਂ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਥਾਣਾ ਜੋਧਾਂ ਦੇ ਪਿੰਡ ਨਾਰੰਗਵਾਲ ਵਿਖੇ ਦਸ਼ਮੇਸ਼ ਫਿਲਿੰਗ ਸਟੇਸ਼ਨ ਆ, ਇਸ ਪੈਟਰੋਲ ਪੰਪ ਤੇ ਦੋ ਅਣਪਛਾਤੇ ਨੌਜਵਾਨ ਆਉਂਦੇ ਹਨ ਤੇ ਜੋ ਪਲੈਟੀਨਾ ਮੋਟਰਸਾਈਕਲ ਤੇ ਸਵਾਰ ਹੋਏ ਸਨ। ਉਹਨਾਂ ਵੱਲੋਂ ਪੈਟਰੋਲ ਪੰਪ ਤੇ ਜੋ ਸ਼ਿਵ ਸ਼ੰਕਰ, ਜੋ ਕਿ ਪ੍ਰਵਾਸੀ ਆ, ਉਹ ਇੱਥੇ ਕੰਮ ਕਰਦਾ ਪੈਟਰੋਲ ਫਿਲਿੰਗ ਕਰਨ ਦਾ, ਸੋ ਉਸ ਕੋਲੋਂ ਇਹ 100 ਰੁਪਏ ਦਾ ਪੈਟਰੋਲ ਪੰਪ ਮੋਟਰਸਾਈਕਲ ਦੇ ਵਿੱਚ ਪਾਉਂਦੇ ਹਨ ਤੇ ਜਦੋਂ ਪੈਸੇ ਦੇਣ ਦੇ ਬਹਾਨੇ ਇਹ ਦੋਨੇ ਪੈਟਰੋਲ ਪੰਪ ਲੁੱਟਣ ਦੀ ਨੀਅਤ ਦੇ ਨਾਲ ਉਸ ਕੋਲ ਜੋ ਟੰਗਿਆ ਹੋਇਆ ਪੈਸਿਆਂ ਦਾ ਬੈਗ ਸੀ, ਉਸ ਕੋਲੋਂ ਖੋਹ ਕੇ, ਧੱਕਾ ਮੁੱਕੀ ਵੀ ਕਾਫੀ ਉਹਨਾਂ ਦੀ ਉਸ ਜਗ੍ਹਾ ਤੇ ਹੁੰਦੀ ਹੈ, ਸੋ ਉਸ ਨੂੰ ਖੋਹ ਕੇ ਉੱਥੋਂ ਫਰਾਰ ਹੋ ਜਾਂਦੇ ਹਨ। ਜਿਸ ਤੋਂ ਬਾਅਦ ਜਦੋਂ ਸਾਡੀ ਪੁਲਿਸ ਨੂੰ ਇਤਲਾਹ ਮਿਲਦੀ ਹੈ ਤਾਂ ਤੁਰੰਤ ਸਾਡੇ ਐਸਐਚਓ ਜੋਧਾਂ ਤੇ ਇਹਨਾਂ ਦੀ ਪੂਰੀ ਟੀਮ ਐਕਸ਼ਨ ਦੇ ਵਿੱਚ ਆਉਂਦੀ ਹੈ। ਇਹਨਾਂ ਵੱਲੋਂ ਕੁਝ ਹੀ ਘੰਟਿਆਂ ਦੇ ਵਿੱਚ ਟੈਕਨੀਕਲ ਸਾਧਨ ਹੋਰ ਹਿਊਮਨ ਇੰਟੈਲੀਜੈਂਸ ਦੀ ਮਦਦ ਦੇ ਨਾਲ ਦੋਨੇ ਦੋਸ਼ੀ, ਜਿਨ੍ਹਾਂ ਵਿੱਚ ਪਹਿਲਾ ਦੋਸ਼ੀ ਨਿੱਕਾ ਪੁੱਤਰ ਕੁਲਵੰਤ ਸਿੰਘ, ਦੂਸਰਾ ਵਿੱਕੀ, ਪਹਿਲਾ ਦੋਸ਼ੀ ਨਾਰੰਗਵਾਲ ਦੇ ਰਹਿਣ ਵਾਲਾ ਤੇ ਦੂਸਰਾ ਵਿੱਕੀ ਜੋ ਕਿ ਘੁੰਗਰਾਣੇ ਪਿੰਡ ਦਾ ਰਹਿਣ ਵਾਲਾ ਵਾ, ਇਹਨਾਂ ਦੀ ਪਛਾਣ ਕੀਤੀ ਜਾਂਦੀ ਹੈ। ਜਿਵੇਂ ਕਿ ਸਾਨੂੰ ਸ਼ਿਵ ਸ਼ੰਕਰ, ਜੋ ਕਿ ਪ੍ਰਵਾਸੀ ਉੱਥੇ ਕੰਮ ਕਰਦਾ ਸੀ, ਉਸ ਵੱਲੋਂ ਦੱਸਿਆ ਗਿਆ ਸੀ ਕਿ ਉਸਦੇ ਬੈਗ ਵਿੱਚ 10 ਤੋਂ 11,000 ਰੁਪਇਆ ਸੀ, ਜੋ ਕਿ ਉਹਨਾਂ ਵੱਲੋਂ ਖੋਹ ਕੇ ਫਰਾਰ ਹੋਏ ਹਨ। ਇਸ ਤੋਂ ਬਾਅਦ ਅਸੀਂ ਕਰੀਬ 7-8 ਘੰਟਿਆਂ ਦੇ ਵਿੱਚ ਵਿੱਚ ਹੀ ਦੋਨਾਂ ਦੋਸ਼ੀਆਂ ਨੂੰ ਅਰੈਸਟ ਵੀ ਕੀਤਾ ਵਾ। ਉਹਨਾਂ ਕੋਲੋਂ 10,000 ਰੁਪਇਆ ਬਰਾਮਦ ਕੀਤਾ ਗਿਆ ਵਾ ਤੇ ਜੋ ਪਲੈਟੀਨਾ ਮੋਟਰਸਾਈਕਲ ਦੀ ਵਰਤੋਂ ਕਰਕੇ ਇਹਨਾਂ ਨੇ ਲੁੱਟ ਦੀ ਵਾਰਦਾਤ ਕੀਤੀ ਸੀ, ਉਹ ਮੋਟਰਸਾਈਕਲ ਵੀ ਇਹਨਾਂ ਕੋਲੋਂ ਬਰਾਮਦ ਕਰ ਲਿਆ ਗਿਆ।
ਸਰ, ਪਹਿਲੇ ਵੀ ਕੋਈ ਵਾਰਦਾਤ ਕਰਦੇ ਨੇ ਬੰਦੇ ਨੇ ਕੋਈ ਸਰ?
ਇਹਨਾਂ ਦੇ ਖਿਲਾਫ ਜੋ ਥਾਣੇ ਦਾ ਰਿਕਾਰਡ ਚੈੱਕ ਕੀਤਾ ਗਿਆ ਵਾ, ਇਹਨਾਂ ਦੇ ਖਿਲਾਫ ਹੋਰ ਕੋਈ ਮੁਕੱਦਮਾ ਤਾਂ ਨਹੀਂ ਦਰਜ, ਬਟ ਇਹਨਾਂ ਤੋਂ ਡੂੰਘਾਈ ਦੇ ਵਿੱਚ ਪੁੱਛਗਿੱਛ ਕੀਤੀ ਜਾਊਗੀ ਤੇ ਸਾਨੂੰ ਪੂਰੀ ਉਮੀਦ ਆ ਕਿ ਹੋਰ ਵੀ ਕਈ ਮੁਕੱਦਮੇ ਜਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਇਹਨਾਂ ਵੱਲੋਂ ਕੀਤੀਆਂ ਹੋ ਸਕਦੀਆਂ ਨੇ ਤੇ ਸਾਡੇ ਹੋਰ ਵੀ ਕਈ ਮੁਕੱਦਮੇ ਇਹਨਾਂ ਕੋਲੋਂ ਟਰੇਸ ਹੋ ਸਕਦੇ ਨੇ ਤੇ ਹੋਰ ਵੀ ਕਾਫੀ ਰਿਕਵਰੀ ਹੋ ਸਕਦੀ ਹੈ।
ਸਰ, ਲੁੱਟ ਖੋਹ ਦੀ ਵਾਰਦਾਤ ਨੂੰ ਕੋਈ ਨਾ ਕੋਈ ਹਥਿਆਰ ਕੋਈ ਬਰਾਮਦ ਸੀ ਕੋਈ ਕੁਛ ਨਹੀਂ?
ਜੋ ਮੌਕੇ ਤੇ ਸਾਡੇ ਵੱਲੋਂ ਪੈਟਰੋਲ ਪੰਪ ਤੇ ਵੀਡੀਓ ਵੀ ਚੈੱਕ ਕੀਤੀ ਗਈ ਹੈ ਕਿ ਇਹਨਾਂ ਨੇ ਹੱਥਾਪਾਈ ਦੇ ਨਾਲ ਹੀ ਉਸ ਕੋਲੋਂ ਖੋਹ ਕੀਤੀ ਸੀ। ਕੋਈ ਮੌਕੇ ਤੇ ਹਥਿਆਰ ਤਾਂ ਨਹੀਂ ਸੀਗਾ, ਬਟ ਇਹਨਾਂ ਦੇ ਖਿਲਾਫ ਖੋਹ ਦਾ ਮੁਕੱਦਮਾ ਦਰਜ ਹੋਇਆ, ਜੋ ਕਿ ਕਾਫੀ ਹੀਨੀਅਸ ਅਫੈਂਸ ਹੈ ਇਟਸੈਲਫ ਕਿ ਖੋਹ ਕਰਨਾ। ਇਸ ਕਰਕੇ ਇਹਨਾਂ ਕੋਲ ਹਥਿਆਰ ਦੀ ਤਾਂ ਕੋਈ ਬਰਾਮਦਗੀ ਨਹੀਂ ਹੈ, ਬਟ ਇਹਨਾਂ ਕੋਲੋਂ ਖੋਹੇ ਹੋਏ 10,570 ਰੁਪਏ ਤੇ ਮੋਟਰਸਾਈਕਲ।